ਸਾਰੇ ਬੰਦੇ ਇੱਥੇ ਦੁਖੀ ਆ ਵੀਰੇ, ਸਾਰੇ ਬੰਦੇ ਦੁਖੀ ਆ ਇੱਥੇ। ਮੈਨੂੰ ਫੋਨ ਆ ਰਿਹਾ।
ਸਾਹਿਬ ਵਧੀਆ ਵਧੀਆ।
ਮੈਂ ਸਾਰੀ ਪਾਰਟੀ ਦੀ ਇੱਜ਼ਤ ਕਰਦਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਵਜਾਓ ਵਾਜੇ ਵੀ ਵਜਾਓ, ਜਗਾਓ। ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ, ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਗਰਾ। ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ। ਤੇ ਹੁਣ ਸਾਰੇ ਸਰਪੰਚ ਵਧੀਆ ਇੱਥੇ ਸਰਪੰਚ ਨੇ ਕਿਹੜਾ ਆਏ ਆ, ਲਲਕਾਰੇ ਮਾਰਦੇ ਆ, ਪਰ ਦੇਖੋ 2-3 ਦਿਨ ਰਹਿ ਗਏ ਯਾਨੀ ਫਾਰਮ ਭਰਨ ਵਿੱਚ, ਤੇ ਅੱਜ ਤੱਕ ਇਹਨਾਂ ਨੂੰ ਕਾਗਜ਼ ਪੱਤਰ ਕੋਈ ਨਹੀਂ ਇਹਨਾਂ ਨੂੰ ਦੇ ਰਿਹਾ, NOC ਨਹੀਂ ਦੇ ਰਿਹਾ ਇੱਥੇ। ਅਗਰ ਇੱਥੇ ਜੰਗਲ ਰਾਜ ਬਣਿਆ ਹੋਇਆ, ਇੱਥੇ ਜੰਗਲ ਰਾਜ ਕਰਾ। Titu Baniya ਲੋਕਾਂ ਵਾਸਤੇ ਲੜਦਾ ਰਿਹਾ ਵਾ, ਲੋਕਾਂ ਵਾਸਤੇ ਲੜੂਗਾ ਅਗਰ।
ਤੇ ਲੱਗਦਾ ਸਮਾਂ ਘੱਟ ਮਿਲਿਆ ਵਾ?
ਸਹੀ ਨਹੀਂ ਸਮਾਂ ਬਾਈ ਕਰਾ ਮਿਲਿਆ ਕੀ ਅਗਰਾ। ਇਹਨਾਂ ਨੇ ਟੈਨਸ਼ਨ ਵਿੱਚ ਇਹਨਾਂ ਦੀ ਮੁੱਛਾਂ ਨੀਵੀਆਂ ਹੋ ਜਾਣੀਆਂ ਨੇ ਸਰਪੰਚਾਂ ਦੀਆਂ। ਹਲੋ ਹਾਂ, ਫਿਰ ਵੀ BDO ਸਾਹਿਬ ਤੁਸੀਂ ਵੀ ਚੋਣ ਲੜ ਲਓ, ਮੈਦਾਨ ਦੇ ਵਿੱਚ ਆ ਜਾਓ, ਤੁਹਾਨੂੰ ਵੀ NOC ਆਪਦੀ ਵੀ ਲੈ ਲਓ, ਲੇਕਿਨ ਰੋਕ ਕੋਈ ਨਹੀਂ ਇੱਥੇ। ਰੋਕ ਕਾਹਦੀ ਹੋਈ ਇੱਥੇ? ਆਹੀ ਆ ਵੀ ਸਾਡੇ ਸਰਪੰਚ ਬਣਨ, ਬਣਨੇ ਇਹਨਾਂ ਦਾ ਇੱਕ ਨਹੀਂ ਹੈ, ਇਹਨਾਂ ਦਾ ਸਰਪੰਚ ਕੋਈ ਬਣਨਾ, ਸਰਪੰਚ ਇੱਕ ਨਹੀਂ ਬਣਨਾ। ਅੱਜ ਬਾਹਰ ਨਹੀਂ ਨਿਕਲੇ BDO ਸਾਹਿਬ, ਗੁਲਦਸਤਾ ਲੈਣ ਨੂੰ ਤਿਆਰ ਨਹੀਂ ਆ। ਲੋਕੀ ਗੁਲਦਸਤੇ ਦੀ ਵੇਟ ਕਰਦੇ ਆ, ਆ ਗੁਲਦਸਤਾ ਲੈਣੇ ਆ, ਇਹਨੂੰ ਕੁਝ ਵੀ ਨਹੀਂ ਮਿਲ ਰਿਹਾ ਬਾਈ ਕਰਾ, ਕੁਝ ਵੀ ਨਹੀਂ ਮਿਲ ਰਿਹਾ। ਅੱਜ ਮੈਂ ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਬੈਂਡ ਵਾਜੇ ਲੈ ਕੇ ਆਇਆ ਵਾਂ। ਵੀ ਸਰਕਾਰ ਮੈਂ ਜੀ ਲੁਧਿਆਣੇ ਆ, ਆਪਣੇ ਆਹ POU, ਹਾਂ, ਆਹ ਗੇਟ ਨੰਬਰ 2 ਵਿੱਚ ਦੀ ਐਂਟਰੀ ਹੋਈ ਸੀਗੀ ਕਰਾ, ਆ ਗਈ।
ਕਿਹੜੀ ਜਗ੍ਹਾ ਆਏ ਹੋ?
ਹੁਣ ਪੁਲਿਸ ਪ੍ਰਸ਼ਾਸਨ ਵੀ ਆ ਗਿਆ। ਹੁਣ ਅਸੀਂ ਤਾਂ ਕਹਿੰਦੇ ਆ ਵੀ NOC ਦਵਾਈ ਜਾਵੇ ਕਰਾ।
ਮੈਂ ਹੁਣੇ ਆਇਆ ਜੀ, ਦੇਖ ਲੈਂਦਾ ਕੀ ਹੈ ਤੇ BDPO ਸਾਹਿਬ ਨਾਲ ਗੱਲ ਕਰਕੇ
ਕਰਾ ਦਿਓ ਬਸ, ਕਰਾ ਦਿਓ ਜੀ, ਕਰਾ ਦਿਓ।
ਸਰਕਾਰੀ ਦਫ਼ਤਰ ਦੇ ਵਿੱਚ ਬੈਂਡ ਵਾਜੇ ਆਏ ਨੇ, ਕੀ ਕਹਿਣਾ ਚਾਹੋਗੇ?
ਉਹ ਦੇਖ ਲੈਂਦੇ ਆ, ਜੋ ਮਾਹੌਲ ਖਰਾਬ ਕਰੂੰਗਾ ਅਸੀਂ ਉਸ ਹਿਸਾਬ ਨਾਲ ਕਾਰਵਾਈ
ਕੋਈ ਗੱਲ ਨਹੀਂ, ਕਰੋ ਜੀ ਕਾਰਵਾਈ, ਕਾਰਵਾਈ ਨੂੰ ਤਿਆਰ ਆ ਬਾਈ ਜੀ।
ਕਾਰਵਾਈ
ਕਾਰਵਾਈ ਨੂੰ ਤਿਆਰ ਆ ਅਸੀਂ।
ਬਿਲਕੁਲ ਹੋਊਗੀ ਜੀ।
ਕੋਈ ਗੱਲ ਨਹੀਂ, ਕਰੋ ਜੀ।
ਕਿਉਂਕਿ ਸਰਕਾਰੀ ਮਹਿਕਮਾ।
ਕੋਈ ਗੱਲ ਨਹੀਂ, ਸਰਕਾਰੀ ਮਹਿਕਮੇ ਫਿਰ ਕੀ ਹੋ ਗਿਆ ਜੀ?
ਗੱਲ ਕਰ ਲੈਂਦੇ।
ਭਾਈ ਜੀ, ਕੋਈ ਗੱਲ ਨਹੀਂ, ਸਰਕਾਰੀ ਮਹਿਕਮਾ ਫਿਰ ਕੀ ਹੋ ਗਿਆ?
ਇੱਕ ਮਿੰਟ, ਇੱਕ ਮਿੰਟ।
ਕਾਰਵਾਈ ਕਰੋ ਤੁਸੀਂ।
ਕਹਿਣਾ ਚਾਹੋਗੇ ਜਿਹੜਾ Titu Baniya ਇੱਥੇ ਅੱਜ ਬੈਂਡ ਵਾਜੇ ਸਰਕਾਰੀ ਦਫ਼ਤਰੇ ਪਹੁੰਚੇ ਨੇ?
ਹਾਂ।
ਸਰਕਾਰੀ ਦਫ਼ਤਰ ਤੇ ਜੋ ਵੀ ਇਹਨਾਂ ਦੀਆਂ ਮੰਗਾਂ, ਅਸੀਂ ਗੱਲ ਕਰਾਂਗੇ ਅੱਗੇ ਅੰਦਰ BDPO ਸਾਹਿਬ ਨਾਲ।
ਜੋ ਸੁਣਦੇ ਨਹੀਂ, ਹੁਣ ਸਰਕਾਰੀ ਬੈਂਡ ਵਾਜੇ ਲੈ ਕੇ ਆਊ।
ਗੱਲ ਕਰਾਂਗੇ, ਜੇ ਤਾਂ ਜੇ ਨਹੀਂ ਹੁੰਦੀਆਂ ਜਾਂ ਇਹ ਜੇ ਮਾਹੌਲ ਖਰਾਬ ਕਰਾਂਗੇ, ਅਸੀਂ ਉਸ ਹਿਸਾਬ ਨਾਲ।
ਤੇ ਲੱਗਦਾ ਕਿ ਸਰਕਾਰੀ ਦਫ਼ਤਰ ਦੇ ਵਿੱਚ ਇਸ ਤਰੀਕੇ ਨਾਲ ਬੈਂਡ ਵਾਜੇ ਵਜਾਣਾ ਵਾਜਬ ਹੈ?
ਨਹੀਂ, ਨਹੀਂ ਵਾਜਬ ਨਹੀਂ।
ਤੇ ਸਰ, ਇੱਕ ਤੁਹਾਨੂੰ
ਕੋਡ ਆਫ ਕੰਡਕਟ ਲੱਗਿਆ ਹੈ ਤਾਂ ਇਹ ਤਾਂ ਬਿਲਕੁਲ ਵਾਜਬ।
ਤੁਹਾਨੂੰ ਬੁੱਕਾ ਵੀ ਦਿੱਤਾ ਗਿਆ, ਹਾਰ ਵੀ ਪਾਇਆ ਗਿਆ ਤੁਹਾਡਾ ਵੀ।
ਇਹ ਤਾਂ ਇਹਨਾਂ ਦੀ ਹੈ ਜੀ, ਵੀ ਅਸੀਂ ਤਾਂ ਲੈਂਦੇ ਨਹੀਂ ਇਹਨਾਂ ਤੋਂ ਬੁੱਕਾ ਜੀ।
ਸਾਰੇ ਬੰਦੇ ਇੱਥੇ ਦੁਖੀ ਆ ਵੀਰੇ, ਸਾਰੇ ਬੰਦੇ ਦੁਖੀ ਆ ਇੱਥੇ। ਮੈਨੂੰ ਫੋਨ ਆ ਰਿਹਾ।
ਸਾਹਿਬ ਵਧੀਆ ਵਧੀਆ।
ਮੈਂ ਸਾਰੀ ਪਾਰਟੀ ਦੀ ਇੱਜ਼ਤ ਕਰਦਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਵਜਾਓ ਵਾਜੇ ਵੀ ਵਜਾਓ, ਜਗਾਓ। ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਾ। ਅਗਲਾ ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ। ਤੇ ਹੁਣ ਸਾਰੇ ਸਰਪੰਚ ਵਧੀਆ ਇੱਥੇ ਸਰਪੰਚ ਨੇ ਕਿਹੜਾ ਆਏ ਆ, ਲਲਕਾਰੇ ਮਾਰਦੇ ਆ, ਪਰ ਦੇਖੋ 2-3 ਦਿਨ ਰਹਿ ਗਏ ਯਾਨੀ ਫਾਰਮ ਭਰਨ ਵਿੱਚ, ਤੇ ਅੱਜ ਤੱਕ ਇਹਨਾਂ ਨੂੰ ਕਾਗਜ਼ ਪੱਤਰ ਕੋਈ ਨਹੀਂ ਇਹਨਾਂ ਨੂੰ ਦੇ ਰਿਹਾ, NOC ਨਹੀਂ ਦੇ ਰਿਹਾ ਇੱਥੇ। ਅਗਲਾ ਇੱਥੇ ਜੰਗਲ ਰਾਜ ਬਣਿਆ ਹੋਇਆ, ਇੱਥੇ ਜੰਗਲ ਰਾਜ ਕਰਾ। Titu Baniya ਲੋਕਾਂ ਵਾਸਤੇ ਲੜਦਾ ਰਿਹਾ ਵਾ, ਲੋਕਾਂ ਵਾਸਤੇ ਲੜੂਗਾ ਅਗਲਾ।
ਤੇ ਲੱਗਦਾ ਸਮਾਂ ਘੱਟ ਮਿਲਿਆ ਵਾ?
ਸਹੀ ਨਹੀਂ ਸਮਾਂ ਬਾਈ ਕਰਾ ਮਿਲਿਆ ਕੀ ਅਗਲਾ। ਇਹਨਾਂ ਨੇ ਟੈਨਸ਼ਨ ਵਿੱਚ ਇਹਨਾਂ ਦੀ ਮੁੱਛਾਂ ਨੀਵੀਆਂ ਹੋ ਜਾਂਦੀਆਂ ਨੇ ਸਰਪੰਚਾਂ ਦੀਆਂ। ਹਲੋ ਹਾਂ ਫਿਰ।